ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਵਿਕਰਮਜੀਤ ਸਿੰਘ। ਅੱਜ ਗੱਲ ਕਰਾਂਗੇ ਵੱਡਾ ਕੌਣ। ਜ਼ਿਆਦਾਤਰ ਮਨੁੱਖ ਵੱਡਾ ਬਣਨ, ਵੱਡਾ ਦਿਸਣ, ਵੱਡਾ ਕਹਾਉਣ ਦੀ ਇੱਛਾ ਰੱਖਦੇ ਹਨ। ਸਾਡਾ ਰੁਤਬਾ ਹੀ ਸਾਡੇ ਵੱਡੇ ਹੋਣ ਦੀ ਨਿਸ਼ਾਨੀ ਸਮਝਿਆ ਜਾਂਦਾ ਹੈ। ਸਾਡਾ ਬਹੁਤਾ ਧਿਆਨ ਸਰੀਰਕ, ਆਰਥਿਕ ਤੇ ਸਮਾਜਿਕ ਰੁਤਬੇ ਵੱਲ ਕੇਂਦਰਿਤ ਰਹਿੰਦਾ ਹੈ। ਸਭ ਤੋਂ ਪਹਿਲਾਂ ਸਰੀਰਕ ਰੁਤਬੇ ਦੀ ਗੱਲ ਕਰੀਏ ਤਾਂ ਇਹ ਸਾਡੇ ਬਾਹਰੀ ਸੁੰਦਰਤਾ, ਬਾਹਰੀ ਸੁਹੱਪਣ, ਤੰਦਰੁਸਤੀ ਤੇ ਜਵਾਨੀ ਤੇ ਨਿਰਭਰ ਕਰਦਾ ਹੈ। ਸਾਡੇ ਬਹੁਤੇ ਯਤਨ ਇਸ ਸਰੀਰਕ ਰੁਤਬੇ ਨੂੰ ਵੱਡਾ ਤੇ ਹੋਰ ਚੰਗੇਰਾ ਬਣਾਉਣ ਵੱਲ ਕੇਂਦਰਿਤ ਰਹਿੰਦੇ ਹਨ। ਥਾਂ ਥਾਂ ਖੁੱਲ੍ਹੇ ਬਿਊਟੀ ਪਾਰਲਰ ਇਸ ਰੁਤਬੇ ਨੂੰ ਸਵਾਰਨ ਤੇ ਨਿਖਾਰਨ ਦਾ ਦਾਅਵਾ ਕਰਦੇ ਹਨ। ਦੂਜੀ ਗੱਲ ਕਰੀਏ ਆਰਥਿਕ ਰੁਤਬੇ ਦੀ, ਤਾਂ ਉਹ ਰੁਤਬਾ ਸਾਡੇ ਵੱਡੇ ਘਰ, ਸਾਡੀ ਜ਼ਮੀਨ ਜਾਇਦਾਦ, ਸਾਡੀ ਵੱਡੀ ਕਾਰਾਂ, ਸਾਡੇ ਵੱਡੇ ਬੈਂਕ ਬੈਲੈਂਸ ਇਸ ਰੁਤਬੇ ਦਾ ਵੱਡਾ ਤੇ ਛੋਟਾ ਹੋਣ ਦਾ ਸੂਚਕ ਮੰਨੇ ਜਾਂਦੇ ਹਨ। ਇਸੇ ਕਰਕੇ ਹੀ ਆਮ ਤੌਰ ਤੇ ਛੋਟੇ ਘਰ ਤੋਂ ਵੱਡਾ ਘਰ, ਛੋਟੀ ਗੱਡੀ ਤੋਂ ਵੱਡੀ ਗੱਡੀ, 5 ਕਨਾਲ ਵਾਲਾ 10 ਕਨਾਲ, 5 ਕਿੱਲੇ ਵਾਲਾ 10 ਕਿੱਲੇ ਵੱਲ ਵਧਣ ਦੀ ਜੋ ਦੌੜ ਹੈ ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਤੀਸਰਾ ਹੈ ਸਾਡਾ ਸਮਾਜਿਕ ਰੁਤਬਾ। ਇਸ ਰੁਤਬੇ ਕਾਰਨ ਦੌੜ ਲੱਗੀ ਹੋਈ ਹੈ, ਹੋੜ ਲੱਗੀ ਹੋਈ ਹੈ। ਭਰਾ ਭਰਾ ਤੋਂ ਵੱਡਾ ਦਿਸਣ ਦੀ ਕੋਸ਼ਿਸ਼ ਕਰ ਰਿਹਾ, ਗੁਆਂਢੀ ਦੂਜੇ ਗੁਆਂਢੀ ਤੋਂ ਵੱਡਾ, ਇੱਕ ਰਾਜ ਦੂਜੇ ਰਾਜ ਤੋਂ, ਇੱਕ ਦੇਸ਼ ਦੂਜੇ ਦੇਸ਼ ਤੋਂ ਵੱਡਾ ਹੋਣ ਦੀ ਜਾਤਾਂ, ਧਰਮਾਂ, ਮਜ਼ਹਬਾਂ ਤੇ ਅਸੀਂ ਆਪਣੇ ਆਪ ਨੂੰ ਵੱਡਾ ਕਰਨ ਦੇ ਵਿੱਚ ਲੱਗੇ ਹੋਏ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਤੇ ਜਦੋਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਮੱਕੇ ਗਏ ਤਾਂ ਹਾਜੀਆਂ ਨੇ ਉਹਨਾਂ ਨੂੰ ਸਵਾਲ ਕੀਤਾ ਤੇ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਉੱਥੇ ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਜਵਾਬ ਦਿੱਤਾ, ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸਾਡੇ ਵੱਡੇ ਮਕਾਨ, ਵੱਡੇ ਪ੍ਰਾਪਰਟੀਆਂ, ਵੱਡੇ ਬੈਂਕ ਬੈਲੈਂਸ ਇਸ ਗੱਲ ਦਾ ਸੂਚਕ ਨਹੀਂ ਹਨ ਜਾਂ ਇਹ ਸਾਡੇ ਰੁਤਬੇ ਨੂੰ ਨਹੀਂ ਵਧਾਉਂਦੇ। ਸ਼ੁਭ ਅਮਲਾਂ, ਸ਼ੁਭ ਗੁਣਾਂ ਤੇ ਚੰਗਿਆਈਆਂ ਬਾਝੋਂ ਸਾਰੇ ਨਿਰਾਰਥਕ ਨੇ। ਗੁਰੂ ਨਾਨਕ ਨੇ ਕਹਿ ਦਿੱਤਾ ਹੈ, ਗੁਰੂ ਅਨੁਸਾਰ ਇਹ ਚੀਜ਼ ਹੈ ਕਿ ਅਗਰ ਇਨਸਾਨ ਦੇ ਵਿੱਚ ਚੰਗੇ ਅਮਲ, ਸ਼ੁਭ ਗੁਣ ਜਾਂ ਚੰਗਿਆਈਆਂ ਨਹੀਂ ਹਨ ਤਾਂ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਸਾਡਾ ਸਰੀਰਕ ਰੁਤਬਾ, ਸਾਡਾ ਸਮਾਜਿਕ ਰੁਤਬਾ, ਸਾਡਾ ਆਰਥਿਕ ਰੁਤਬਾ ਉਸ ਤੋਂ ਕਿਤੇ ਉੱਤੇ ਹੈ ਸਾਡੇ ਨੈਤਿਕ ਰੁਤਬੇ ਦੀ ਗੱਲ। ਅਗਰ ਅਸੀਂ ਚੰਗਿਆਈ ਦੇ ਸੱਚ ਤੇ ਰਾਹ ਤੇ ਨਹੀਂ ਹੈਗੇ ਹਾਂ ਤਾਂ ਇਹ ਸਾਰੇ ਰੁਤਬੇ, ਇਹ ਸਾਰੀਆਂ ਜੋ ਸਾਡੀਆਂ ਆਮ ਤੌਰ ਤੇ ਬਾਹਰੀ ਚੀਜ਼ਾਂ ਦਿਖ ਰਹੀਆਂ ਨੇ, ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਸੋ ਆਓ ਚੰਗੇ ਜੀਵਨ ਦੇ, ਸੱਚ ਆਚਾਰੀ ਜੀਵਨ ਦੇ ਧਾਰਨੀ ਬਣੀਏ ਤੇ ਵੱਡਾ ਹੋਣ ਦਾ ਮਾਣ ਪ੍ਰਾਪਤ ਕਰੀਏ ਜੀ। ਸੋ ਇੰਨਾ ਹੀ, ਧੰਨਵਾਦ। ਤੇ ਤੁਹਾਨੂੰ ਅੱਛਾ ਲੱਗਿਆ ਤਾਂ ਇਹਨੂੰ ਅੱਗੇ ਹੋਰ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ।